ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰੇ ਭੈਣ ਭਰਾ, ਠੀਕ ਠਾਕ ਹੋ? ਅੱਜ ਬਾਈ ਜਦੋਂ ਖੇਤ ਆਏ ਤੇ ਖੇਤ ਆਪਣੇ ਅੰਦਰ ਸੱਪ ਦੀ ਹੈਗੀ ਆ ਲਾਈ ਵੀ ਕੰਜ। ਹੁਣ ਡਰ ਹੀ ਲੱਗੀ ਜਾਂਦਾ ਇੱਥੇ। ਕੰਜ ਲਾਈ ਪਈ ਆ। ਚੱਪਲਾਂ ਵਿੱਚ ਦੀ ਵੜ ਕੇ ਆਏ। ਤੇ ਹੁਣ ਜਦੋਂ ਅੰਦਰ ਵੜਦੇ ਆ ਹੁਣ ਡਰ ਲੱਗਦਾ ਏ, ਭੈ ਜਿਹਾ ਆਈ ਜਾਂਦਾ। ਹੁਣ
ਭੈ ਜੇ ਅੱਗੇ ਵੀ ਕਈ ਦਿਨ ਹੋ ਗਏ ਮੈਨੂੰ ਆਉਂਦੇ ਨੂੰ।
ਇੱਕ ਦਿਨ ਅੱਗੇ ਮਨਪ੍ਰੀਤ ਲੈ ਕੇ ਗਏ ਇੱਥੋਂ ਦੂਜਾ ਸੱਪ ਦੀ ਕੰਜ ਚੱਕ ਕੇ।
ਉਹਦੇ ਸਾਰਾ ਭੋਰਾ ਭੋਰਾ ਫਰੋਲ ਲਿਆ ਤੇ ਕੁਛ ਨਹੀਂ ਕਿਤੋਂ ਵੀ ਨਿਕਲੀ। ਤੇ ਹੁਣ ਆਹ ਜਿੱਦੇ ਮੀਂਹ ਪਿਆ ਆਪਣੀ ਕੋਠੀ ਇੱਧਰ ਨੂੰ ਦਬ ਗਈ ਬਾਈ, ਇੱਧਰ ਪਾ ਮਿੱਟੀ ਘੱਟ ਲੱਗੀ ਵੀ ਸੀਗੀ। ਤੇ ਆ ਗੇਟ 'ਚ ਨਾ ਵਿੱਥ ਰਹਿਣ ਲੱਗ ਗਈ ਖਣੀ ਤਾਂ ਇੱਥੋਂ ਦੀ ਵੜਦਾ ਆ। ਹੁਣ ਇੱਕ ਦੋ ਚੂਹੇ ਖੁੱਡਾਂ ਜਿਹੀਆਂ ਕਰਦੇ ਆ, ਇਹਨਾਂ 'ਚ ਵੀ ਦਵਾਈ ਪਾਈ ਜਾਂਦੇ ਆ।
ਅੱਜ ਤੱਕ ਖੇਤੀ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਸਾਨੂੰ, ਤੇ ਸੱਪ ਹਜੇ ਤੱਕ ਸਾਨੂੰ ਆਪਣੇ ਦਿਸਿਆ ਨਹੀਂ ਸੀ ਨਾ ਮਨਪ੍ਰੀਤ।
ਨਾ ਸੱਪ ਦੇ ਨਾ ਕਦੇ ਉਹ ਖੁੱਡ 'ਚ ਦੇਖਿਆ ਪੰਗੇ ਲੈਂਦਿਆਂ ਨੇ, ਤੇ ਨਾ ਆਪਾਂ ਨੂੰ ਕਦੇ ਕੋਠੀ 'ਚ ਕੰਜ ਲਾਈ ਮਿਲੀ ਆ।
ਉਸ ਦਿਨ ਖੁੱਡ 'ਚ ਹੀ ਦੇਖਿਆ ਸੀ। ਨਾ ਕਦੇ ਵੀ ਨਹੀਂ। ਤੇ ਹੁਣ ਅੰਦਰ ਵੜਦਿਆਂ ਨੂੰ ਭੈ ਆਉਂਦਾ ਵੀ ਹੋਰ ਨਾ ਕਿਤੇ ਇੱਥੇ ਹੋਵੇ। ਤੇ ਡਰ ਹੀ ਲੱਗਦਾ ਇਹੋ ਜਿਹੀਆਂ ਚੀਜ਼ਾਂ ਤੋਂ।
ਇੱਕ ਇੱਧਰ ਆ ਟੰਬੇ ਟੁੰਬੇ ਜੇ ਪਏ ਆ, ਇਹ ਲੈ ਜਾਣ ਵਾਲੇ ਆ ਚੱਕ ਕੇ ਘਰੇ।
ਹੁਣ ਕੀ ਟਮਾਟਰ ਪਾਈ ਆ?
ਹਾਂ, ਆਹ ਦੇਖਾ ਤਾਂ ਉੱਤੇ ਹੀ ਆ ਖੱਡ, ਲੈ ਦਵਾਈ ਕਿੰਨੀ ਪਾਤੀ। ਨਿੱਤ ਚੂਹਾ ਇੱਥੇ ਕੱਢਦਾ ਚਾਹੇ ਇੱਥੇ ਕੱਢਦਾ ਨਾਲ ਇਹ ਖੱਡ।
ਸਲਫਾਨ ਪਾ ਦਿੰਦੇ ਨੇ।
ਉਹ ਫਿਰ ਜੇ ਭਾਨ ਦੇ ਸਲਫਾਸ ਦੀ ਗੋਲੀ ਵੀ ਖਰਾਬ ਹੋ ਜਾਣੀ ਸੀ, ਖੁੱਡ ਤਾਂ ਉੱਤੇ ਹੀ ਆ ਉਹ।